ਬਹੁਤ ਵੱਡਾ ਦੁਖਾਂਤ ਆ। ਇਹ ਲੜਕੀ ਸ਼ਾਲੂ ਗਣੇਸ਼ ਦੀ ਬੇਟੀ ਆ। ਮੇਰਾ ਇਸ ਪਰਿਵਾਰ ਦੇ ਨਾਲ ਦੂਜੀ ਪੀੜ੍ਹੀ ਦਾ, ਗਣੇਸ਼ ਦੇ ਪਿਤਾ ਜੀ ਸਾਡੇ ਵੇਲੇ ਹੀ ਭਰਤੀ ਹੋਏ ਸਨ ਤੇ ਇਸ ਪਰਿਵਾਰ ਨੇ ਬੜੀ ਮਿਹਨਤ ਨਾਲ ਤਰੱਕੀ ਕੀਤੀ। ਔਰ ਜਿਹੜੀ ਕੁੜੀ ਸ਼ਾਲੂ ਸੀ, ਬੜੀ ਲਾਇਕ ਸੀ ਪੜ੍ਹਨ ਦੇ ਵਿੱਚ ਔਰ ਇਹਨੇ ਐਮਐਸਸੀ ਮੈਥਮੈਟਿਕਸ ਕੀਤੀ ਸੀ। ਆਪਣੇ ਉਸ ਮੈਥਮੈਟਿਕਸ ਦੀ ਉਸ ਛੱਡ ਕੇ ਸੇਵਾ ਭਾਵ ਦੇ ਨਾਲ ਇਹ ਪੁਲਿਸ ਦੇ ਵਿੱਚ ਭਰਤੀ ਹੋਈ। ਬਹੁਤ ਵੱਡਾ ਦੁਖਾਂਤ ਆ ਪਰਿਵਾਰ ਵਾਸਤੇ ਵੀ। ਕੋਈ ਲਫ਼ਜ਼ ਨਹੀਂ ਜਿਹਦੇ ਨਾਲ ਤੁਸੀਂ ਇਸ ਦੁਖਾਂਤ ਦਾ ਬਿਆਨ ਕਰ ਸਕੋ ਜਾਂ ਐਕਸਪ੍ਰੈਸ ਕਰ ਸਕੋ। ਪਰਮੇਸ਼ਵਰ ਅੱਗੇ ਇਹੋ ਹੀ ਅਰਦਾਸ ਆ ਕਿ ਇਸ ਪਰਿਵਾਰ ਨੂੰ ਮਜ਼ਬੂਤ ਰੱਖੀਂ। ਔਰ ਇਹ ਜਿਹੜਾ ਬਹੁਤ ਵੱਡਾ ਇੱਕ ਘਾਟਾ, ਬੇਟੀ ਬੜੀ ਹੋਣਹਾਰ ਸੀ, ਬੜੀ ਲਾਇਕ ਸੀ, ਜਿਵੇਂ ਤੁਹਾਨੂੰ ਮੈਂ ਦੱਸਿਆ, ਐਮਐਸਸੀ ਮੈਥਮੈਟਿਕਸ ਕੀਤੀ ਸੀ, ਇੰਟੈਲੀਜੈਂਟ ਸੀ ਔਰ ਇੱਕ ਬਹੁਤ ਹੰਬਲ ਬੈਕਗਰਾਉਂਡ ਤੋਂ ਇਹ ਬੱਚੇ ਇੰਪਰੂਵ ਅੱਜ ਇਸ ਥਾਂ ਤੇ ਪਹੁੰਚੇ ਸੀਗੇ। ਸੋ ਮੈਂ ਸਮਝਦਾ ਵੀ ਸਮਾਜ ਨੂੰ ਵੀ ਔਰ ਸਰਕਾਰ ਨੂੰ ਵੀ ਇਸ ਪਰਿਵਾਰ ਨੂੰ ਮਜ਼ਬੂਤ ਕਰਨਾ ਪਊਗਾ, ਇਹਨਾਂ ਨੂੰ ਖੜ੍ਹਾ ਕਰਨਾ ਪਊਗਾ। ਔਰ ਮੇਰੀ ਬੇਨਤੀ ਆ ਸਰਕਾਰ ਨੂੰ ਵੀ, ਵੀ ਜੋ ਵੀ ਇਹਨਾਂ ਦਾ ਬਣਦਾ, ਉਸ ਬੇਟੀ ਨੂੰ ਵਾਪਸ ਤਾਂ ਨਹੀਂ ਲਿਆ ਸਕਾਂਗੇ, ਨਾ ਹੀ ਉਸ ਦੁੱਖ ਦੀ ਭਰਪਾਈ ਹੋ ਸਕੇਗੀ, ਪਰ ਫਿਰ ਵੀ ਕੁਛ ਉਹ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ ਤਾਂ ਕਿ ਪਰਿਵਾਰ ਦੇ ਦੁੱਖ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਜ਼ਰੂਰ ਆਵੇ। ਦੁੱਖ ਤਾਂ ਸਾਰੀ ਉਮਰ ਦਾ, ਪਰ ਇੱਕ ਥੋੜ੍ਹਾ ਜਿਹਾ ਢਾਰਸ ਹੋ ਜਾਂਦਾ ਪਰਿਵਾਰ ਨੂੰ ਅੱਗੇ ਵਧਣ ਲਈ। ਸੋ ਇਹਨਾਂ ਸ਼ਬਦਾਂ ਦੇ ਨਾਲ ਉਸ ਪਰਮ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਕਰਮ ਯੋਗੀ ਸੀ, ਉਹਨੂੰ ਪਰਮੇਸ਼ਵਰ ਆਪਣੇ ਚਰਨਾਂ 'ਚ ਸਥਾਨ ਦੇਵੇ ਔਰ ਪਰਿਵਾਰ ਨੂੰ ਇਹ ਬਹੁਤ ਵੱਡਾ ਦੁਖਾਂਤ ਆ, ਉਹਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਦੇਵੇ।
Thank you.
Duty ਦੇ ਦੌਰਾਨ ਜਦੋਂ ਜਿਹੜਾ ਡਰਾਈਵਿੰਗ ਕਰ ਰਿਹਾ ਸੀ, ਉਹ ਮੇਰੇ ਹਲਕਾ ਅਮੀਪੁਰ ਪਿੰਡ ਦਾ ਸੀ, ਉੱਥੋਂ ਹੀ ਮੈਂ ਆਇਆ ਸੰਸਕਾਰ ਤੋਂ। ਔਰ ਜਿਹੜੀ ਆਹ ਲੜਕੀ ਜਿੱਥੇ ਹੁਣ ਸੰਸਕਾਰ ਤੇ ਪਹੁੰਚੇ, ਗਣੇਸ਼ ਇਹਦਾ ਫਾਦਰ ਜਿਹੜਾ ਉਹ ਕੁੱਕ ਆ PWD ਦੇ ਵਿੱਚ, ਬੜਾ ਚੰਗਾ ਇਹਨਾਂ ਦਾ ਫਾਦਰ ਵੀ, ਔਰ ਉੱਥੇ ਪਹੁੰਚੇ ਆ। ਬੜਾ ਦੁੱਖ ਹੋਇਆ ਕਿਉਂਕਿ ਸਾਰਾ ਪਰਿਵਾਰ ਦੇ ਉੱਤੇ ਇਹੋ ਜਿਹਾ ਜਦੋਂ ਇੱਕਦਮ ਇਹੋ ਜਿਹੀ ਘਟਨਾ ਵਾਪਰ ਜੇ ਤੇ ਬੜਾ ਦੁੱਖ ਹੁੰਦਾ ਹੈ। ਕਿਉਂਕਿ ਅਮੀਪੁਰ ਜਿਹੜਾ ਮੈਂ ਦੇਖ ਕੇ ਆਇਆ, ਉਹਨਾਂ ਦਾ ਜਿਹੜਾ ਜਿਹਦੀ ਡੈਥ ਹੋਈ ਆ, ਉਹ ਬੜਾ ਜਵਾਨ ਸੀਗਾ ਮੁੰਡਾ, ਉਹਦਾ ਛੋਟਾ ਬੱਚਾ ਜਿਹੜਾ 1 ਸਾਲ ਦਾ ਬੇਟਾ, ਜਿਹਦਾ ਕਿ ਅੱਜ ਬਰਥਡੇ ਆ, ਔਰ ਅੱਜ ਦੇ ਦਿਨ ਹੀ ਉਹਦਾ ਜਿਹੜੇ ਫਾਦਰ ਦਾ ਸੰਸਕਾਰ ਹੋ ਰਿਹਾ। ਬੜੀ ਦੁੱਖ ਭਰੀ ਗੱਲ ਆ, ਮਤਲਬ ਇਹਦੇ ਤੇ ਜ਼ਿਆਦਾ ਬੋਲਿਆ ਹੀ ਨਹੀਂ ਜਾ ਸਕਦਾ। ਔਰ ਜਿਹੜੇ ਬਾਕੀ ਵੀ ਦੋ ਨੇ, ਉਹ ਮੈਨੂੰ ਉਹਨਾਂ ਦਾ ਨੌਲੇਜ ਨਹੀਂ ਕਿ ਕਿਹੜੀ ਜਗ੍ਹਾ ਤੋਂ ਆ।
ਗੁਰਦਾਸਪੁਰ ਦੋ ਹੀ ਭਾਈ।
ਨਹੀਂ, ਬਾਕੀ ਵੀ ਗੁਰਦਾਸਪੁਰ ਦੇ ਤੇ ਨਹੀਂ, ਪਰ ਜਿੱਥੇ ਦੇ ਵੀ ਹੈਗੇ ਨੇ, ਚਾਰਾਂ ਦਾ ਹੀ ਬੜਾ ਦੁੱਖ ਆ ਸਾਰਿਆਂ ਨੂੰ।
ਮੋਗੇ ਦਾ, ਮੋਗੇ ਦਾ।
ਔਰ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਜਿਹੜਾ ਇਹ ਅਸਹਿ ਘਾਟਾ ਪਰਿਵਾਰਾਂ ਨੂੰ ਪਿਆ ਆ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਔਰ ਪਰਿਵਾਰ
आज बड़ा ही अनफॉर्चुनेट एक एक्सीडेंट हुआ है सुबह कि हमारे गुरदासपुर पुलिस के जो एक कांस्टेबल, सिलेक्शन ग्रेड कांस्टेबल है गुरप्रीत सिंह और लेडी कांस्टेबल जो पीएपी में पोस्टेड थे, उनका एक सड़क दुर्घटना में जो हमारी बस आ रही थी ऑन ड्यूटी, उसके एक्सीडेंट में उनकी डेथ हो गई है। आज हम उनके ही जो अंतिम संस्कार है उसमें शामिल हुए हैं। सो एक बड़ा ही अनफॉर्चुनेट इंसिडेंट है। पुलिस डिपार्टमेंट जो पूरा अपने सारे मुलाजिमों के साथ है, उनके परिवारों के साथ है। जो भी हुआ है उसको तो हम नहीं वो कर सकते, पर आगे जो इनके फैमिलीज़ की वो रख रखाव है वो हम सारे ज़िम्मेदारी से निभाएंगे। Thank.